ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਨੂੰ ਲੱਗਿਆ ਬੜਾ ਵੱਡਾ ਝਟਕਾ। Kangana Ranaut ਤੇ ਕੀਤੀ ਜਾ ਰਹੀ ਹੈ ਵੱਡੀ ਕਾਰਵਾਈ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਵੱਲੋਂ। ਕੀ Kangana Ranaut ਦੀ ਐਮਪੀ ਵਾਲੀ ਕੁਰਸੀ ਖੋਹ ਲਵੇਗੀ? ਕਿਉਂਕਿ ਹਰ ਰੋਜ਼ Kangana Ranaut ਦੇ ਭੜਕਾਊ ਬਿਆਨਾਂ ਤੋਂ ਤੰਗ ਆ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ ਭਾਰਤ ਦੇ, ਅਤੇ ਸਾਰੇ ਹੀ ਆਗੂ, ਵਿਧਾਇਕ ਅਤੇ ਮੰਤਰੀ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਸ਼ੁਰਲੀ ਛੱਡੀ ਜਾਂਦੀ ਹੈ Kangana Ranaut ਵੱਲੋਂ। ਕਿਉਂਕਿ 2 ਦਿਨ ਪਹਿਲਾਂ ਤੇ Kangana Ranaut ਨੇ ਆਪਣੀ ਬਿਆਨ ਦੇ ਕੇ ਸਿਰਾ ਲਗਾ ਦਿੱਤਾ ਕਿ ਭਾਰਤ ਦੇ ਕਿਸਾਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪ੍ਰਧਾਨ ਮੰਤਰੀ ਦੇ ਕੋਲੋਂ ਅਤੇ ਉਹਨੂੰ ਕਹਿਣਾ ਚਾਹੀਦਾ ਹੈ ਕਾਨੂੰਨ ਲਾਗੂ ਕਰ ਦਿਓ। ਪੰਜਾਬ ਦੇ ਵਿੱਚ ਬੇਬਾਕਾ ਬਿਆਨ ਦੇਣਾ, ਬਚਕਾਨਾ ਬਿਆਨ ਦੇਣਾ ਪੰਜਾਬ ਦੇ ਲੋਕਾਂ ਦੇ ਲਈ, ਸਿੱਖ ਪੰਥ ਨੂੰ ਲੈ ਕੇ ਇਹ ਹੈਬਿਟ ਬਣ ਚੁੱਕੀ ਹੈ Kangana Ranaut ਦੀ। Kangana Ranaut ਤੇ ਹੁਣ ਵੱਡੀ ਕਾਰਵਾਈ ਕੀਤੀ ਜਾਵੇਗੀ, ਇਸ ਦਾ ਖੁਲਾਸਾ ਜਿਹੜਾ ਹੈ ਸ਼ੇਰਗਿੱਲ ਨੇ ਕਰ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਦੇ ਆਗੂ ਨੇ। ਉਹਨੇ ਕਿਹਾ ਇੱਕ ਪਾਸੇ ਸੂਬੇ ਦੇ ਪੰਜਾਬ ਨੂੰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਇਹ ਗੱਲ ਕਹਿ ਰਹੇ ਨੇ ਕਿ ਮੇਰਾ ਪੰਜਾਬ ਪੰਜਾਬੀਅਤ ਤੇ ਸਿੱਖਾਂ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਅਟੁੱਟ ਰਿਸ਼ਤਾ ਹੈ, ਪਹਿਲ ਦੇ ਆਧਾਰ ਤੇ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣਗੇ, ਚਾਹੇ ਪੰਜਾਬੀਆਂ ਨੇ ਮੈਨੂੰ ਫਤਵਾ ਨਹੀਂ ਦਿੱਤਾ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਫਿਰ ਵੀ ਮੇਰੇ ਅੰਦਰ ਗਹਿਰਾ ਦਰਦ ਹੈ ਪੰਜਾਬ ਅਤੇ ਸਿੱਖ ਧਰਮ ਦੇ ਲਈ, ਕਿਉਂਕਿ ਸਿੱਖ ਧਰਮ ਹਮੇਸ਼ਾ ਹੀ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦਾ ਹੈ, ਲੰਗਰ ਲਾਉਂਦਾ ਹੈ। ਕੋਵਿਡ ਦੇ ਵਿੱਚ ਜਿਹੜੀ ਸਿੱਖਾਂ ਵੱਲੋਂ ਸ਼ਲਾਘਾਯੋਗ ਕੰਮ ਕੀਤੇ ਗਏ ਨੇ, ਈਵਨ ਦੋ ਆਕਸੀਜਨ ਸਿਲੰਡਰ ਵੀ ਮੁਹੱਈਆ ਕਰਵਾਏ ਗਏ ਨੇ ਪੰਜਾਬ ਦੇ ਗੁਰਦੁਆਰਿਆਂ, ਸਿੱਖਾਂ ਅਤੇ ਸਿੱਖ ਪੰਥਕ ਜਥੇਬੰਦੀਆਂ ਵੱਲੋਂ। ਤੇ ਇੱਧਰ Kangana Ranaut ਹਰ ਰੋਜ਼ ਕੋਈ ਨਾ ਕੋਈ ਵਿਵਾਦਤ ਬਿਆਨ ਦਿੰਦੀ ਹੈ, ਖਾਸ ਕਰਕੇ ਪੰਜਾਬ ਅਤੇ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਦੇ ਧਰਮ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦੀ ਛਵੀ ਪੇਸ਼ ਕੀਤੀ ਗਈ ਹੈ ਉਸ ਦੀ ਨਵੀਂ ਫਿਲਮ Kangana Ranaut ਐਮਰਜੈਂਸੀ ਵਿੱਚ, ਜਿਹੜੀ ਹਾਲੇ ਵੀ ਸੈਂਸਰ ਬੋਰਡ ਨੇ ਰਿਲੀਜ਼ ਨਹੀਂ ਕੀਤੀ। ਸੈਂਸਰ ਬੋਰਡ ਇਸ ਕਰਕੇ ਰੋਕ ਲਗਾ ਕੇ ਬੈਠੀ ਹੋਈ ਹੈ ਨਵੀਂ ਬਣੀ ਐਮਰਜੈਂਸੀ ਫਿਲਮ ਤੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭੜਕਾਊ ਮਾਹੌਲ ਬਣ ਸਕਦਾ ਹੈ, ਤਣਾਅ ਦਾ ਮਾਹੌਲ ਬਣ ਸਕਦਾ ਹੈ ਪੂਰੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਜੇਕਰ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਐਮਰਜੈਂਸੀ ਫਿਲਮ ਲੱਗਦੀ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਛਵੀ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ Kangana Ranaut ਦੇ ਵੱਲੋਂ। ਕਾਂਗਰਸ ਦਾ ਸਮਰਥਕ ਕਿਹਾ ਗਿਆ ਹੈ ਅਤੇ ਖਾਲਿਸਤਾਨ ਦੀ ਮੰਗ ਕਰ ਰਹੇ ਨੇ। ਇਸ ਤਰ੍ਹਾਂ ਦੇ ਜਦੋਂ ਟ੍ਰੇਲਰ ਰਿਲੀਜ਼ ਹੋਏ ਤੇ 4 ਤੋਂ 5 ਕੱਟ ਲਾਉਣ ਦੇ ਬਾਵਜੂਦ ਵੀ ਹਾਲੇ ਸੈਂਸਰ ਬੋਰਡ ਨੇ ਫਿਲਮ ਨਹੀਂ ਰਿਲੀਜ਼ ਕੀਤੀ। ਦੂਸਰੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ Kangana Ranaut ਦੀ ਕੁਰਸੀ ਖੋਹ ਲਈ ਜਾਵੇਗੀ ਭਾਰਤੀ ਜਨਤਾ ਪਾਰਟੀ ਵੱਲੋਂ, ਕਿਉਂਕਿ ਭਾਰਤੀ ਜਨਤਾ ਪਾਰਟੀ ਹਰ ਰੋਜ਼ ਦੇ ਬਚਕਾਨਾ ਬਿਆਨਾਂ ਤੋਂ ਬਿਲਕੁਲ ਤੰਗ ਆ ਚੁੱਕੀ ਹੈ, ਕਿਉਂਕਿ ਭਾਰਤ ਸਰਕਾਰ ਨੂੰ ਹੋਰ ਵੀ ਮੁੱਦੇ ਨੇ, ਹੋਰ ਮੁੱਦਿਆਂ ਨਾਲ ਨਜਿੱਠਣਾ ਹੁੰਦਾ ਹੈ, ਲੇਕਿਨ ਉਹ ਸਾਰੇ ਮੁੱਦੇ ਹੁਣ Kangana Ranaut ਦੇ ਆਲੇ ਦੁਆਲੇ ਘੁੰਮ ਰਹੇ ਨੇ, ਚਾਹੇ ਉਹ ਕਿਸਾਨੀ ਹੋਵੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਰਾਸ਼ਨ ਦਾ ਮੁੱਦਾ ਹੋਵੇ, ਚਾਹੇ ਉਹ ਆਰਐਸਐਸ ਦਾ ਮੁੱਦਾ ਹੋਵੇ। ਯਾਨੀ ਕਿ ਹਰ ਮਾਮਲੇ ਦੇ ਵਿੱਚ ਤੂੰ ਤੜਿੱਕ ਟਿੱਪਣੀ ਕਰਨ ਦੀ ਆਦਤ ਪੈ ਚੁੱਕੀ ਹੈ Kangana Ranaut ਨੂੰ। ਇਸ ਲਈ ਕਿ ਹੋਰ ਕੋਈ ਬਚਕਾਨਾ ਬਿਆਨ ਦੇਵੇ, ਭੱਦੀ ਸ਼ਬਦਾਵਲੀ ਯੂਜ਼ ਕਰੇ ਪੰਜਾਬ ਜਾਂ ਭਾਰਤ ਦੇ ਕਿਸਾਨਾਂ ਵਾਸਤੇ, ਇਸ ਤੋਂ ਪਹਿਲਾਂ ਉਸ ਦੀ ਮੁੱਢਲੀ ਮੈਂਬਰਸ਼ਿਪ ਨੂੰ ਵੀ ਰੱਦ ਕੀਤਾ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ। ਧੰਨਵਾਦ।